ਮੈਂ ਕਰਮਜੀਤ ਕੌਰ ਚਹਿਲ, ਚਹਿਲ ਕੁਲੈਕਸ਼ਨ ਮਾਨਸਾ, ਮੇਰੇ ਵੱਲੋਂ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਨਿਮਰਤਾ ਤੇ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਆਪਾਂ ਕੱਢ ਲਈ ਆ ਬਈ ਜੋਰਜਟ। ਅੱਜ ਤੁਹਾਨੂੰ ਜੋਰਜਟ ਦੇ ਕਲਰ ਦਿਖਾਵਾਂਗੇ। ਪਹਿਲਾਂ ਮੈਂ ਤੁਹਾਨੂੰ ਸ਼ਾਪ ਦਾ ਐਡਰੈਸ ਦੱਸਦਾ। ਚੰਚਲ ਵਾਲੀ ਗਲੀ, ਨੀਅਰ ਬੱਸ ਸਟੈਂਡ ਮਾਨਸਾ। ਜਿੱਧਰੋਂ ਬੱਸਾਂ ਬੱਸ ਅੱਡੇ ਦੇ ਵਿੱਚ ਐਂਟਰ ਕਰਦੀਆਂ ਨੇ, ਛੋਟੀ ਕੰਧ ਹੈ ਉਧਰਲੇ ਪਾਸੇ ਬੱਸ ਅੱਡੇ ਦੀ। ਜਿਹੜੇ ਪਾਸੇ ਬੱਸ ਬੱਸ ਅੱਡੇ ਦੇ ਵਿੱਚ ਵੜਦੀ ਹੈ ਨਾ, ਉਹਦੇ ਤਾਕੀ ਵਾਲੇ ਪਾਸੇ ਛੋਟੀ ਕੰਧ ਆ। ਛੋਟੀ ਕੰਧ ਦੇ ਨਾਲ ਨਾਲ ਤੁਸੀਂ ਆਓਗੇ ਤਾਂ ਇੱਕ ਜਾਂ ਅੱਧੇ ਮਿੰਟ ਦਾ ਰਸਤਾ ਹੈ। ਤਾਂ ਸਿਰਫ ਇੱਕ ਜਾਂ ਅੱਧਾ ਮਿੰਟ ਚੱਲ ਕੇ ਹੀ ਅੰਦਰ ਨੂੰ ਆ ਕੇ ਨਾ ਬੈਕ ਸਾਈਡ ਤੇ ਆਪਣੀ ਸ਼ਾਪ ਹੈ, ਉੱਪਰ ਚਹਿਲ ਕਲੈਕਸ਼ਨ ਦਾ ਬੋਰਡ ਲੱਗਿਆ ਹੈ। ਤੁਹਾਡੇ ਲਈ ਮੈਂ ਲੈ ਕੇ ਆਈ ਜੋਰਜਟ ਦੇ ਸੂਟ, ਜਿਨ੍ਹਾਂ ਦਾ ਰੇਟ ਰਹੂਗਾ ਤਿੰਨ ਸੌ ਰੁਪਇਆ। ਕਲਰ ਇਹ 'ਚ ਸਾਰੇ ਮਿਲਣਗੇ। ਕੱਪੜਾ ਤੁਸੀਂ ਚੈੱਕ ਚੈੱਕ ਕਰ ਲਓ, ਸੌਫਟ ਹੈ ਇਹ, ਹਾਰਡ ਵਾਲੀ ਜੋਰਜਟ ਨਹੀਂ ਹੈ। ਇਹ ਲਾਈਟ ਸ਼ੇਡ ਜੇ ਆ ਗਏ, ਵੱਖ-ਵੱਖ ਕਲਰ ਨੇ ਸਾਰੇ ਇਹਦੇ 'ਚ। ਪਿਸਤਾ ਸ਼ੇਡ ਆ ਗਿਆ, ਇਹ ਇਹਦੇ 'ਚ ਥੋੜਾ ਲਾਈਟ ਆ ਗਿਆ, ਇਹ ਪੀਚ ਆ ਗਿਆ ਹੈਗਾ, ਇਹ ਪੀਚ ਹੀ ਹੈ ਪਰ ਇਹ ਪਿੰਕ ਵੱਲ ਨੂੰ ਜਾਂਦਾ ਹੈਗਾ। ਟੋਟਲ ਕਲਰ ਮਿਲਣਗੇ ਤੁਹਾਨੂੰ ਜੋਰਜਟ ਦੇ ਵਿੱਚ। ਲਾਈਟ ਜਾਂ ਮਾਊਸ ਸ਼ੇਡ ਆ ਗਿਆ, ਇਹ ਰੈੱਡ ਆ ਗਿਆ, ਕਰੀਮ, ਡਾਰਕ ਗ੍ਰੀਨ, ਫਰੋਜੀ ਜਿਹਾ ਆ ਗਿਆ, ਇਹ ਵੀ ਗ੍ਰੀਨ ਆ ਗਿਆ, ਥੋੜਾ ਖਿੜਮਾ ਜਿਹਾ ਕਲਰ ਹੈ ਇਹ। ਉਹ ਜਿਹੜਾ ਰੈੱਡ ਸੀ ਉਹ ਡਾਰਕ ਜਿਹਾ ਸੀ, ਇਹ ਟਮਾਟਰੀ ਜਿਹਾ ਰੈੱਡ ਹੈਗਾ। ਸਾਰੇ ਨਿਊ ਜਿਹੇ ਸ਼ੇਡ ਹੈ ਇਹ। ਫਰੋਜੀ ਜਿਹਾ ਆ ਗਿਆ, ਇਹ ਉਹਨਾਂ ਨੀਚੇ ਵਾਲੇ ਗ੍ਰੀਨਾਂ ਨਾਲੋਂ ਵੱਖਰਾ ਹੈ। ਡਾਰਕ ਸਕਿਨ ਜਿਹਾ ਆ ਗਿਆ, sea green, blue, royal blue, orange red, mustard, ਖੱਟਾ ਮਿੱਠਾ ਜਿਹਾ ਜਿਹਨੂੰ ਆਪਾਂ ਬੋਲਦੇ ਹਾਂ, ਵਾਈਨ ਜਿਹਾ ਸ਼ੇਡ ਆ ਗਿਆ ਇਹ, ਫਰੋਜੀ, ਪਿੰਕ, ਪੀਕੌਕ, ਇਹ ਜਾਮਨੀ ਜਿਹਾ ਕਲਰ ਹੈ, ਪਰਪਲ ਜਿਹਾ, ਬਲੂ। ਤੇ ਇਹਦੇ ਚ ਹੋਰ ਵੀ ਕਾਫੀ ਸਾਰੇ ਕਲਰ ਨੇ ਜਿਹੜੇ ਕਿ ਮੈਂ ਤੁਹਾਨੂੰ, ਮਹਿਰੂਨ ਆ ਗਿਆ, ਇਹ ਹੋਰ ਤਰ੍ਹਾਂ ਦਾ ਪੀਕੌਕ ਹੈਗਾ, ਉਹ ਡਾਰਕ ਸੀ ਥੋੜਾ, ਉਸ ਤੋਂ ਲਾਈਟ ਆ, ਮਸਟਰਡ ਆ ਗਿਆ, ਤੇ ਇੱਧਰ ਵੀ ਆਪਣੇ ਕੋਲੇ ਕਾਫੀ ਸਾਰੇ ਕਲਰ ਨੇ। ਉਹ ਮਹਿੰਦੀ ਜਿਹਾ ਸ਼ੇਡ ਆ ਗਿਆ, ਮਿਲਟਰੀ ਜਿਹਾ ਸ਼ੇਡ ਹੈ। ਚੱਕੀ ਜੱਸੀ ਮਾੜਾ ਜਿਹਾ ਐਵੇਂ ਜਿਹੀ ਕਰ। ਇਹ ਮਿਲਟਰੀ ਆ ਗਿਆ, ਇਹ ਗ੍ਰੀਨ ਆ ਗਿਆ, ਇਹ ਥੋੜਾ ਹੋਰ ਗ੍ਰੀਨ ਆ ਗਿਆ ਉਸ ਤੋਂ। ਅਜੇ ਇਹਦੀਆਂ ਐਲਾਂ ਲੱਗੀ ਜਾਂਦੇ ਨੇ। ਆ ਵੀ ਪੀਕੌਕ ਜਿਹੀ ਹੈ, ਬਲੂ ਆ ਗਿਆ, ਪੇਠਾ ਜਿਹਾ ਕਲਰ ਆ ਗਿਆ ਇਹਦੇ ਚ। ਇਹ ਨਿਊ ਜਿਹਾ ਲੱਗਦਾ ਹੀ ਰੰਗ ਹੈ, ਮਹਿਰੂਨ ਵੀ ਨਹੀਂ ਹੈਗਾ ਇਹ। ਇਹ ਥੋੜਾ ਉਹਦੇ ਨਾਲੋਂ ਹੈ, ਇਹ ਵੀ ਪੇਠਾ, ਪਰ ਉਹਦੇ ਨਾਲੋਂ ਥੋੜਾ ਲਾਈਟ ਹੈਗਾ। ਫਰੋਜੀ ਆ ਗਿਆ। ਇੱਧਰ ਵੀ ਪਏ ਨੇ ਹੋਰ ਕਲਰ। ਇਸ ਤੋਂ ਇਲਾਵਾ ਹੋਰ ਵੀ ਕਲਰ ਆਪਣੇ ਕੋਲੇ ਹੋਣਗੇ। ਆਪਣੇ ਕੋਲੇ ਇੰਨਾ ਕੁ ਮਾਲ ਜਿਹੜਾ ਆਪਾਂ ਗੋਡਾਊਨ ਚੋਂ ਕੱਢ ਕੇ ਲੈ ਕੇ ਆਏ ਹਾਂ ਅੱਜ। ਮਤਲਬ ਸਟਾਰਟ ਹੋ ਗਈ ਆਪਣੀ ਜੋਰਜਟ ਅੱਜ ਤੋਂ, ਜਿਹਦਾ ਰੇਟ ਰਹੂਗਾ ਸਾਰੇ ਦਾ ਤਿੰਨ ਸੌ ਰੁਪਇਆ। ਪੰਜ ਮੀਟਰ ਪੂਰੀ ਕੱਟ ਹੋਊਗੀ। ਜਿਹੜੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਦੋਂ ਵੀ ਤੁਸੀਂ ਕੋਈ ਆਰਡਰ ਬੁੱਕ ਕਰਨਾ ਹੁੰਦਾ ਨਾ, ਤਾਂ ਜਦੋਂ ਤੁਸੀਂ ਆਪਾਂ ਚੈਟ ਕਰਨ ਲੱਗਦੇ ਹਾਂ ਤਾਂ ਉਸੇ ਟਾਈਮ ਆਰਡਰ ਨੂੰ ਜਿਹੜਾ ਫਾਈਨਲ ਕਰ ਦਿਆ ਕਰੋ, ਕਿਉਂਕਿ ਆਪਾਂ ਤੁਹਾਨੂੰ ਕਿਊ ਆਰ ਕੋਡ ਜਾਂ ਫਿਰ ਜੀਪੇ ਵਾਲਾ ਨੰਬਰ ਭੇਜ ਦਈਦਾ, ਉਸ ਤੋਂ ਬਾਅਦ ਤੁਸੀਂ ਥੋੜਾ ਲੇਟ ਹੋ ਜਾਂਦੇ ਹੋ ਤੇ ਓਨੇ ਟਾਈਮ ਦੇ ਵਿੱਚ ਉਸੇ ਵਕਫੇ ਦੇ ਵਿੱਚ ਜਿਹੜਾ ਉਹ ਚਲਾ ਜਾਂਦਾ ਕੱਪੜਾ, ਤਾਂ ਫਿਰ ਉਹ 'ਚ ਦਿੱਕਤ ਆ ਜਾਂਦੀ ਹੈ। ਇਸ ਲਈ ਜਦੋਂ ਤੁਸੀਂ ਚੈਟ ਕਰਦੇ ਹੋ, ਉਸੇ ਟਾਈਮ ਨਾ ਉਹਨੂੰ ਫਾਈਨਲ ਕਰ ਦਿਆ ਕਰੋ ਪਲੀਜ਼। ਜਿਹੜੇ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਬਹੁਤ ਸਾਰਾ ਪਿਆਰ ਤੇ ਸਤਿਕਾਰ ਦਿੰਦੇ ਹੋ, ਤੁਹਾਡਾ ਪਿਆਰ ਤੇ ਸਤਿਕਾਰ ਦੇਣ ਲਈ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।